ਕਦੇ-ਕਦੇ ਇਨਸਾਨ ਸੱਚੀਂ ਹਾਰ ਜਾਂਦਾ, ਖ਼ਮੋਸ਼ ਰਹਿੰਦਾ-ਰਹਿੰਦਾ, ਸਫ਼ਾਈ ਦਿੰਦਾ-ਦਿੰਦਾ, ਰਿਸ਼ਤੇ ਨਿਭਾਉਂਦਾ-ਨਿਭਾਉਂਦਾ ਤੇ ਆਪਣਿਆਂ ਨੂੰ ਮਨਾਉਂਦਾ-ਮਨਾਉਂਦਾ। ਜ਼ਿੰਦਗੀ 'ਚ ਇੱਕ ਗੱਲ ਤਾਂ ਪੱਕੀ ਹੈ ਕਿ ਪੱਕਾ ਤਾਂ ਕੁਝ ਵੀ ਨਹੀਂ, ਚੁੱਕਣਾ ਖੁਦ ਹੀ ਪੈਂਦਾ ਥੱਕਿਆ ਟੁੱਟਿਆ ਸਰੀਰ ਆਪਣਾ। ਜਦੋਂ ਤੱਕ ਸਾਹ ਚੱਲਦੇ ਨੇ, ਕੋਈ ਮੋਢਾ ਨਹੀਂ ਦਿੰਦਾ। ਇਹ ਜ਼ਿੰਦਗੀ ਹੈ ਜਨਾਬ, ਮਾਂ ਨਹੀਂ ਜੋ ਹਰ ਵਕਤ ਪਿਆਰ ਦੇਵੇ। ਸਾਨੂੰ ਪੜ੍ਹਾਓ ਨਾ ਰਿਸ਼ਤਿਆਂ ਦੀ ਕੋਈ ਹੋਰ ਕਿਤਾਬ। ਪੜ੍ਹੀਆਂ ਨੇ ਬਾਪ ਦੇ ਚਿਹਰੇ ਦੀਆਂ ਝੁਰੜੀਆਂ ਅਸੀਂ, ਨਾ ਜ਼ਰੂਰਤ ਉਸਨੂੰ ਪੂਜਾ ਪਾਠ ਦੀ ਜਿਸਨੇ ਸੇਵਾ ਕੀਤੀ ਮਾਂ ਬਾਪ। ਨਾ ਜ਼ਰੂਰਤ ਉਸਨੂੰ ਪੂਜਾ ਤੇ ਪਾਠ ਦੀ, ਜਿਸਨੇ ਸੇਵਾ ਕੀਤੀ ਮਾਂ ਬਾਪ ਦੀ। ਜ਼ਮੀਨ ਮੁਕੱਦਰ ਦੀ ਇੱਕ ਹੀ ਰਫ਼ਤਾਰ ਹੈ, ਜੋ ਬੀਜਿਆ ਉਹ ਉੱਗਣਾ ਪੱਕਾ ਹੈ। ਪ੍ਰਸਿੱਧ ਹੋਣਾ ਆਸਾਨ ਹੈ, ਪਰ ਸਿੱਧ ਹੋਣਾ ਬੇਹੱਦ ਔਖਾ। ਜੋ ਮਿੰਨਤਾਂ ਤਰਲੇ ਕੀਤੇ ਵੀ ਤੁਹਾਡੀ ਗੱਲ ਨਾ ਸੁਣੇ, ਤਾਂ ਸਮਝ ਲਓ ਕਿ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਤੁਹਾਡੀ ਲੋੜ ਤੇ ਦਿਲ ਵਿੱਚ ਤੁਹਾਡੀ ਥਾਂ ਦੋਨੇ ਖ਼ਤਮ ਹੋ ਚੁੱਕੀਆਂ ਨੇ। ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਸਗੋਂ ਤੇਰੇ ਕੋਲੋਂ ਵੀ ਇੱਕ ਸਬਕ ਮਿਲ ਗਿਆ ਕਿ ਕਿਸੇ ਨੂੰ ਚਾਹੁਣ ਨਾਲ ਜਾਂ ਹੱਕ ਜਤਾਉਣ ਨਾਲ ਕੋਈ ਆਪਣਾ ਨਹੀਂ ਬਣ ਜਾਂਦਾ। ਜਿਹਦਾ ਕਰੋ, ਦਿਲ ਤੋਂ ਕਰੋ, ਨਹੀਂ ਤਾਂ ਨਾ ਕਰੋ। ਕੁਝ ਫ਼ਰਕ ਨਹੀਂ ਪੈਂਦਾ, ਵਕਤ ਤਾਂ ਲੰਘ ਹੀ ਜਾਂਦਾ, ਔਖਾ ਚਾਹੇ ਸੌਖਾ। ਪਰੇਸ਼ਾਨੀ ਵਿੱਚ ਜੇ ਕੋਈ ਸਲਾਹ ਮੰਗੇ ਤਾਂ ਸਲਾਹ ਦੇ ਨਾਲ ਆਪਣਾ ਸਾਥ ਵੀ ਦਿਓ, ਕਿਉਂਕਿ ਸਲਾਹ ਗਲਤ ਹੋ ਸਕਦੀ ਏ ਪਰ ਸਾਥ ਨਹੀਂ। ਆਪਣਾ ਉਹ ਪੁਰਾਣੇ ਦਿਨ ਕਦੇ ਨਾ ਭੁੱਲੋ, ਜਦੋਂ ਤੁਸੀਂ ਉਹਨਾਂ ਚੀਜ਼ਾਂ ਲਈ ਅਰਦਾਸਾਂ ਕਰਦੇ ਹੁੰਦੇ ਸੀ। ਅੱਜ ਤੋਂ ਤੁਹਾਡੇ ਕੋਲ ਜ਼ਿੰਦਗੀ ਚਾਹੇ ਇੱਕ ਦਿਨ ਦੀ ਹੋਵੇ, ਚਾਹੇ 4 ਦਿਨ ਦੀ, ਉਸ ਨੂੰ ਇਸ ਤਰ੍ਹਾਂ ਜੀਓ ਕਿ ਜ਼ਿੰਦਗੀ ਤੁਹਾਨੂੰ ਨਹੀਂ ਮਿਲੀ, ਬਲਕਿ ਤੁਸੀਂ ਜ਼ਿੰਦਗੀ ਨੂੰ ਮਿਲੇ ਜੇ।